ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ class12 ਦੇ ਲਈ ਜਿਹੜੀ ਕਿ CEP assignment number 3 ਦੇ Answers ਲੈ ਕੇ ਆਏ ਹਾਂ ਤੁਹਾਡੀ ਪ੍ਰੈਕਟਿਸ ਦੇ ਲਈ। ਹਾਂਜੀ, ਇਹ ਜਿਹੜੇ CEP assignments ਨੇ, ਤੁਹਾਨੂੰ ਐਜੂਕੇਅਰ ਐਪ ਤੋਂ ਵੀ ਮਿਲ ਜਾਣਗੀਆਂ। ਹਾਂਜੀ, ਆਪਾਂ ਇਹਨਾਂ ਦੇ Answers ਕਰਾਂਗੇ ਤੁਹਾਡੀ ਜਿਹੜੀ ਰਿਵੀਜ਼ਨ ਦੇ ਲਈ। ਹਾਂਜੀ, ਪੰਜਾਬੀ ਲਾਜ਼ਮੀ ਫਸਟ ਕੁਐਸਚਨ ਹੈਗਾ ਤੁਹਾਡਾ ਰਾਜੇ, ਰੂਪ ਪੱਖੋਂ ਨਕਲਾਂ ਕਿੰਨੀਆਂ ਕਿਸਮਾਂ ਦੀਆਂ ਹੁੰਦੀਆਂ ਨੇ? ਤਾਂ ਰੂਪ ਦੇ ਪੱਖੋਂ ਤੋਂ ਜਿਹੜੇ ਨਕਲਾਂ ਨੇ, ਇਹ ਦੋ ਕਿਸਮ ਦੀਆਂ ਹੁੰਦੀਆਂ ਨੇ, ਨਿੱਕੀਆਂ ਨਕਲਾਂ ਤੇ ਲੰਬੀਆਂ ਨਕਲਾਂ। ਅੱਗੇ ਹੈਗਾ, ਨਕਲਾਂ ਕਿਸ ਰੂਪ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਅੱਗੇ ਤੁਰਦੀਆਂ ਜਾਂਦੀਆਂ ਨੇ? ਤਾਂ ਨਕਲਾਂ ਜਿਹੜੇ ਕਿ ਮੌਖਿਕ ਰੂਪ ਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਅੱਗੇ ਤੁਰਦੀਆਂ ਜਾਂਦੀਆਂ ਨੇ, ਠੀਕ ਹੈ, ਮੌਖਿਕ ਰੂਪ ਦੇ ਵਿੱਚ। ਅੱਗੇ ਹੈਗਾ, ਨਕਲਾਂ ਕਰਨ ਵਾਲੇ ਕਲਾਕਾਰ ਨੂੰ ਕੀ ਕਿਹਾ ਜਾਂਦਾ? ਤਾਂ ਨਕਲਾਂ ਕਰਨ ਵਾਲੇ ਨੂੰ ਕਿਹਾ ਜਾਂਦਾ ਨਕਲੀਏ, ਠੀਕ ਹੈ। ਤੇ ਨਿੱਕੀਆਂ ਨਕਲਾਂ ਦਾ ਸਮਾਂ ਕਿੰਨਾ ਹੁੰਦਾ? ਤਾਂ ਨਿੱਕੀਆਂ ਨਕਲਾਂ ਦਾ ਰਾਜੇ ਸਮਾਂ ਜਿਹੜਾ ਕੀ ਹੁੰਦਾ, ਇਹ 5 ਤੋਂ 10 ਮਿੰਟ ਤੱਕ ਹੁੰਦਾ, ਠੀਕ ਹੈ। 15 ਤੋਂ 20 ਮਿੰਟ ਤੱਕ ਹੋਊਗਾ ਜਿਹੜੇ ਵੱਡੀਆਂ ਹੋਣਗੀਆਂ, 5 ਤੋਂ 10 ਮਿੰਟ। ਅੱਗੇ ਹੈਗਾ, ਬਹੁਤਾ ਸਿਆਣਾ ਨਕਲੀਆ ਹੀ ਬਣਦਾ ਹੈ। ਬਹੁਤਾ ਸਿਆਣਾ ਨਕਲੀਆ ਕੀ ਬਣਦਾ? ਤਾਂ ਉਹ ਬਣਦਾ ਰੰਗਾ, ਠੀਕ ਆ। ਰੰਗਾ ਤੇ ਬਿਗਲਾ ਪਾਤਰ ਹੁੰਦੇ ਨੇ ਜਿਹੜੇ ਕਿ, ਤਾਂ ਇਹਦੇ ਵਿੱਚ ਬਹੁਤਾ ਸਿਆਣਾ ਜਿਹੜੇ ਕਿ ਰੰਗਾ ਬਣਦਾ। ਕੌਣ ਲੰਬੀਆਂ ਨਕਲਾਂ ਦਾ ਨਿਰਦੇਸ਼ਕ ਵੀ ਹੁੰਦਾ? ਤਾਂ ਲੰਬੀਆਂ ਨਕਲਾਂ ਦਾ ਨਿਰਦੇਸ਼ਕ ਵੀ ਹੁੰਦਾ, ਉਹ ਹੁੰਦਾ ਰੰਗਾ। ਅੱਗੇ ਹੈਗਾ, ਪੰਜਾਬੀ ਸੱਭਿਆਚਾਰ ਅਨੁਸਾਰ ਨਕਲਾਂ ਕਿਸ ਸਮੇਂ ਨਹੀਂ ਖੇਡੀਆਂ ਜਾਂਦੀਆਂ? ਤਾਂ ਇਹ ਕੁੜੀ ਦੇ ਵਿਆਹ 'ਤੇ ਨਹੀਂ ਖੇਡੀਆਂ ਜਾਂਦੀਆਂ, ਮੁੰਡੇ ਦੇ ਜਨਮ 'ਤੇ, ਮੁੰਡੇ ਦੇ ਵਿਆਹ 'ਤੇ, ਮੇਲੇ ਤਿਉਹਾਰਾਂ ਸਮੇਂ। ਅੱਗੇ ਹੈਗਾ, ਸ਼ਬਦਾਂ ਦਾ ਮਹਿਲ ਕੌਣ ਉਸਾਰਦਾ? ਤਾਂ ਸ਼ਬਦਾਂ ਦਾ ਜਿਹੜਾ ਮਹਿਲ ਆ, ਇਹ ਉਸਾਰਦਾ ਜਿਹੜੇ ਕਿ, ਤਾਂ ਇਹਦਾ ਆਨਸਰ ਆ ਜਾਊਗਾ ਰੰਗਾ। ਰੰਗਾ ਸ਼ਬਦਾਂ ਦਾ ਮਹਿਲ ਉਸਾਰਦਾ ਤੇ ਬਿਗਲਾ ਉਹ ਲੱਤ ਮਾਰ ਕੇ ਜਿਹੜੇ ਕਿ ਢਾਹ ਦਿੰਦਾ। ਬਿਗਲਾ ਵਿਗੜੇ ਹੋਏ ਸ਼ਬਦ ਤੋਂ ਬਣਿਆ ਹੋਇਆ। ਅੱਗੇ ਹੈਗਾ, ਦਰਸ਼ਕਾਂ ਦੁਆਰਾ ਅਦਾਕਾਰਾਂ ਨੂੰ ਦਿੱਤੇ ਪੈਸਿਆਂ ਨੂੰ ਕੀ ਕਿਹਾ ਜਾਂਦਾ? ਤਾਂ ਦਰਸ਼ਕ ਜਿਹੜੇ ਅਦਾਕਾਰਾਂ ਨੂੰ ਪੈਸੇ ਦਿੰਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ? ਵੇਲ, ਠੀਕ ਹੈ, ਵੇਲ ਕਹਿੰਦੇ ਨੇ। ਅੱਗੇ ਹੈਗਾ, ਨਕਲਾਂ ਖੇਡਣ ਲਈ ਹੇਠ ਲਿਖੇ ਵਿੱਚੋਂ ਕਿਹੜਾ ਪਿੜ ਨਹੀਂ ਹੈਗਾ? ਤਾਂ ਨਕਲਾਂ ਖੇਡਣ ਲਈ ਤਿੰਨ ਪ੍ਰਕਾਰ ਦਾ ਪਿੜ ਹੁੰਦਾ, ਘੱਗਰੀ, ਤੀਰ ਕਮਾਨੀ ਤੇ ਦਰਖਤ ਵਾਲਾ ਥੜਾ। ਤਾਂ ਸਟੇਜ ਜਿਹੜਾ ਆਪਸ਼ਨ ਨਹੀਂ ਆਊਗਾ, ਠੀਕ ਹੈ, ਨਹੀਂ ਦੱਸਣਾ ਆਪਾਂ ਨੇ। ਅੱਗੇ ਹੈਗਾ, ਨਿੱਕੀਆਂ ਨਕਲਾਂ ਨੂੰ ਖੇਡਦੇ ਸਮੇਂ ਕਲਾਕਾਰਾਂ ਦੇ ਹੱਥ ਵਿੱਚ ਹੁੰਦਾ, ਇੱਕ ਦੇ ਹੱਥ ਦੇ ਵਿੱਚ ਡੈਸ਼ ਹੁੰਦਾ ਤੇ ਦੂਜੇ ਦੇ ਹੱਥ ਵਿੱਚ ਤਬਲਾ, ਤੇ ਇੱਕ ਦੇ ਹੱਥ ਦੇ ਵਿੱਚ ਚਮੋਟਾ ਤੇ ਦੂਜੇ ਦੇ ਹੱਥ ਦੇ ਵਿੱਚ ਤਬਲਾ ਹੁੰਦਾ, ਠੀਕ ਹੈ, ਚਮੋਟਾ। ਅਗਲਾ ਹੈਗਾ ਕੁਐਸਚਨ ਰਾਜੇ, ਸੱਭਿਆਚਾਰ ਕੀ ਹੈ? ਤਾਂ ਸੱਭਿਆਚਾਰ ਹੈਗਾ ਵਗਦਾ ਦਰਿਆ ਏ। ਸੈਕਿੰਡ ਕੁਐਸਚਨ ਹੈ, ਪੰਜਾਬੀ ਸੱਭਿਆਚਾਰ ਵਿੱਚ ਪਿਛਲੇ ਕੁਝ ਦਹਾਕਿਆਂ ਤੋਂ ਬਹੁਤ ਤਬਦੀਲੀ ਆਈ ਹੈ, ਤਾਂ ਕਾਹਦੇ ਵਿੱਚ ਆਈ ਹੈ? ਖਾਣ ਪੀਣ ਦੇ ਵਿੱਚ ਤਬਦੀਲੀ ਆਈ ਹੈ, ਖਾਣ ਪੀਣ ਦੇ ਵਿੱਚ। ਅੱਗੇ ਹੈਗਾ, ਰਸਗੁੱਲਾ ਪੰਜਾਬ ਦੇ ਵਿੱਚ ਕਿਸ ਪ੍ਰਾਂਤ ਤੋਂ ਆਇਆ? ਤਾਂ ਰਸਗੁੱਲਾ ਆਇਆ ਜਿਹੜਾ ਕਿ ਬੰਗਾਲ ਤੋਂ, ਠੀਕ ਹੈ, ਬੰਗਾਲ ਤੋਂ ਆਇਆ।
ਨੈਕਸਟ ਕੁਐਸਚਨ ਹੈ, ਸਾਨੂੰ ਚੰਗੀ ਸਿਹਤ ਲਈ ਤਰਜੀਹ ਦੇਣੀ ਚਾਹੀਦੀ ਹੈ, ਤਾਂ ਰਵਾਇਤੀ ਖਾਣਿਆਂ ਨੂੰ ਸਾਨੂੰ ਤਰਜੀਹ ਦੇਣੀ ਚਾਹੀਦੀ ਹੈ, ਠੀਕ ਹੈ। ਹਾਂਜੀ, ਅਜੋਕੇ ਸਮੇਂ ਦੇ ਵਿੱਚ ਕਿਹੋ ਜਿਹਾ ਪਰਿਵਾਰ ਰੂਪ ਸਿਰਜਣ ਦੀ ਲੋੜ ਆ? ਤਾਂ ਅਜੋਕੇ ਰੂਪ ਦੇ ਵਿੱਚ ਜਿਹੜੇ ਕਿ ਕਿਹੋ ਜਿਹਾ ਪਰਿਵਾਰ ਰੂਪ ਸਿਰਜਣ ਦੀ ਜ਼ਰੂਰਤ ਹੈ, ਤਾਂ ਇਹਦੇ ਵਿੱਚ ਆ ਜਾਊਗਾ ਰਾਜੇ ਆਪਣਾ ਆਨਸਰ। ਹਾਂਜੀ, ਤਾਂ ਇਹਦਾ ਆਨਸਰ ਆਊਗਾ ਈੜੀ ਆਪਸ਼ਨ, ਸਾਂਝਾ ਤੇ ਜੋੜਾ ਪਰਿਵਾਰ ਵਿਚਕਾਰਲਾ ਰੂਪ, ਠੀਕ ਹੈ। ਹਾਂਜੀ, ਇਹਦੇ ਵਿੱਚ ਕੀ ਆ ਵੀ ਜੋੜਾ ਪਰਿਵਾਰ ਦੇ ਵਿੱਚ ਮਾਪਿਆਂ ਨੂੰ ਨਾਲ ਰੱਖ ਕੇ ਛੋਟੇ ਤੇ ਵੱਡੇ ਪਰਿਵਾਰ ਦੇ ਜਿਹੜਾ ਵਿਚਕਾਰਲਾ ਰੂਪ ਆ ਉਹ ਰੱਖਿਆ ਜਾ ਸਕਦਾ, ਉਹ ਸਿਰਜਣ ਦੀ ਜ਼ਰੂਰਤ ਹੈ। ਨੈਕਸਟ ਹੈਗਾ, ਨਵੀਂ ਪੀੜ੍ਹੀ ਸੱਭਿਆਚਾਰਕ ਸੰਸਕਾਰਾਂ ਤੋਂ ਵਾਂਝੀ ਕਿਉਂ ਰਹਿ ਜਾਂਦੀ ਹੈ? ਕਿਉਂ ਵਾਂਝੀ ਰਹਿ ਜਾਂਦੀ ਹੈ? ਕਿਉਂਕਿ ਬਜ਼ੁਰਗਾਂ ਦੇ ਘਰ ਦੇ ਵਿੱਚ ਨਾ ਹੋਣ ਕਰਕੇ, ਠੀਕ ਹੈ। ਉਹਨਾਂ ਦੀ ਜੇ ਬਜ਼ੁਰਗ ਘਰ ਦੇ ਵਿੱਚ ਨਹੀਂ ਹੋਣਗੇ ਤਾਂ ਉਹਨਾਂ ਨੂੰ ਜਿਹੜੇ ਕਿ ਜੋ ਵੀ ਚੀਜ਼ ਆ ਉਹ ਨਹੀਂ ਦੱਸ ਪਾਉਂਦੇ ਹੈਗੇ, ਤਾਂ ਕਰਕੇ ਜਿਹੜੇ ਕਿ ਉਹ ਇਹਨਾਂ ਚੀਜ਼ਾਂ ਤੋਂ ਵਾਂਝੇ ਰਹਿ ਜਾਂਦੇ ਨੇ। ਹਾਂਜੀ, ਨੈਕਸਟ ਕੁਐਸਚਨ ਹੈ, ਨਵੇਂ ਸੰਚਾਰ ਸਾਧਨਾਂ ਦੀ ਖੁੱਲ੍ਹ ਕੇ ਵਰਤੋਂ ਕੌਣ ਕਰ ਰਿਹਾ? ਤਾਂ ਨਵੀਂ ਪੀੜ੍ਹੀ। ਅੱਗੇ ਹੈਗਾ, ਪੰਜਾਬੀ ਗੀਤਾਂ ਤੇ ਫਿਲਮਾਂ ਵਿੱਚ ਜੱਟ ਸ਼ਬਦ ਦੀ ਵਰਤੋਂ ਬਹੁਤ ਵੱਧ ਗਈ ਆ ਤੇ ਉਸ ਨੂੰ ਕਿਸ ਰੂਪ ਦੇ ਵਿੱਚ ਵਰਤਿਆ ਗਿਆ? ਤਾਂ ਉਸ ਨੂੰ ਹਿੰਸਕ, ਹੰਕਾਰੀ, ਸ਼ਰਾਬੀ ਤੇ ਉਪਰੋਕਤ ਸਾਰੇ ਆ ਜਾਣਗੇ ਆਨਸਰ। ਨੈਕਸਟ ਹੈਗਾ, ਪੰਜਾਬੀ ਸੱਭਿਆਚਾਰਕ ਪਰਿਵਰਤਨ ਪਾਠ ਵਿੱਚ ਗੁਰਬਾਣੀ ਦੀ ਤੁਕ ਮਾਤਾ ਧਰਤ ਮਹੱਤ ਅਜੋਕੇ ਸਮਾਜ ਦੀ ਕਿਹੜੀ ਸਮੱਸਿਆ ਵੱਲ ਸੰਕੇਤ ਕਰਦੀ ਹੈ? ਤਾਂ ਵਾਤਾਵਰਣੀ ਸਮੱਸਿਆ ਵੱਲ। ਨੈਕਸਟ ਹੈਗਾ, ਕਿਸ ਭਾਸ਼ਾ ਦੀ ਵਰਤੋਂ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਤੋਂ ਦੂਰ ਕਰ ਰਹੀ ਹੈ? ਤਾਂ ਅੰਗਰੇਜ਼ੀ ਭਾਸ਼ਾ ਦੀ, ਠੀਕ ਹੈ, ਵਰਤੋਂ। ਨੈਕਸਟ ਕੁਐਸਚਨ ਹੈਗਾ ਰਜੇ, ਅਖੌਤਾਂ ਦੇ ਵਿੱਚੋਂ ਨੇ, ਅੱਗੇ ਸੱਪ ਤੇ ਪਿੱਛੇ ਸ਼ੀਂਹ ਅਖਾਣ ਲਈ ਢੁਕਵੀਂ ਵਰਤੋਂ ਦੀ ਸਥਿਤੀ ਕਿਹੜੀ ਆ? ਤਾਂ ਅੱਗੇ ਸੱਪ ਤੇ ਪਿੱਛੇ ਛਾਂ ਆਪਾਂ ਅਖਾਣ ਉਦੋਂ ਵਰਤਦੇ ਹਾਂ ਜਦੋਂ ਬੰਦਾ ਚਾਰੇ ਪਾਸੇ ਤੋਂ ਮੁਸੀਬਤ ਦੇ ਵਿੱਚ ਫਸਿਆ ਹੋਵੇ, ਨਾ ਅੱਗੇ ਜਾ ਸਕੇ ਨਾ ਪਿੱਛੇ ਮੁੜ ਸਕੇ। ਨੈਕਸਟ ਹੈਗਾ, ਆਦਰ ਤੇਰੀ ਚਾਦਰ ਨੂੰ, ਬਹਿਣਾ ਤੇਰੇ ਗਹਿਣੇ ਨੂੰ ਅਖਾਣ ਲਈ ਢੁਕਵੀਂ ਵਰਤੋਂ ਦੀ ਸਥਿਤੀ ਕਿਹੜੀ ਆ? ਤਾਂ ਇਹ ਆਪਾਂ ਅਖਾਣ ਉਦੋਂ ਵਰਤਦੇ ਹਾਂ ਜਦੋਂ ਲੋਕ ਬੰਦੇ ਦੀ ਇੱਜ਼ਤ ਉਸਦੀ ਹੈਸੀਅਤ ਤੇ ਰੁਤਬੇ ਦੇ ਮੁਤਾਬਕ ਕਰਦੇ ਨੇ, ਵੀ ਲੋਕ ਬੰਦੇ ਦੀ ਡੈਜ਼ਿਗਨੇਸ਼ਨ ਦੇ ਅਕੋਰਡਿੰਗ ਜਿਹੜੀ ਕਿ ਉਹਦੀ ਸਮਾਜ ਦੇ ਵਿੱਚ ਇੱਕ ਜਿਹੜਾ ਰੁਤਬਾ ਬਣਿਆ ਵਾ ਹੁੰਦਾ, ਉਹਦੇ ਅਕੋਰਡਿੰਗ ਜਿਹੜੀ ਕਿ ਉਹਦੀ ਰਿਸਪੈਕਟ ਕਰਦੇ ਨੇ। ਥਰਡ ਕੁਐਸਚਨ ਹੈ, ਹੱਥ ਨੂੰ ਹੱਥ ਧੋਂਦਾ ਹੈ ਅਖਾਣ ਦੀ ਸਹੀ ਵਰਤੋਂ ਦੀ ਸਥਿਤੀ ਦੱਸਣੀ ਆ। ਹਾਂਜੀ, ਜਦੋਂ ਆਪਾਂ ਨੇ ਇਹ ਸਮਝਾਉਣਾ ਹੋਵੇ ਕਿ ਸਾਨੂੰ ਜਿਹੜੇ ਕਿ ਰਲ ਮਿਲ ਕੇ ਰਹਿਣਾ ਚਾਹੀਦਾ, ਠੀਕ ਹੈ। ਨੈਕਸਟ ਕੁਐਸਚਨ ਹੈ, ਸੇਰ ਦੁੱਧ ਤੇ 20 ਸੇਰ ਪਾਣੀ, ਘੁੰਮਰ ਘੁੰਮਰ ਫਿਰੇ ਮਧਾਣੀ ਅਖਾਣ ਦੀ ਸਹੀ ਵਰਤੋਂ ਸਥਿਤੀ ਕਿਹੜੀ ਆ? ਤੇ ਇਹਦੀ ਸਹੀ ਵਰਤੋਂ ਦੀ ਸਥਿਤੀ ਇਹ ਹੈ ਕਿ ਜਦੋਂ ਆਪਾਂ ਜਿਹੜੀ ਕਿ ਇਹਦਾ ਆ ਜਾਊਗਾ ਰਾਜੇ ਆਨਸਰ, ਥੋੜ੍ਹੀ ਜਿਹੀ ਚੀਜ਼ ਹੋਵੇ ਉਹਦੇ ਵਿੱਚ ਰਲਾ ਜ਼ਿਆਦਾ ਹੋਵੇ, ਠੀਕ ਹੈ, ਚੀਜ਼ ਓਰੀਜਨਲ ਥੋੜ੍ਹੀ ਹੋਵੇ, ਉਹਦੇ ਵਿੱਚ ਰਲਾਵਟ ਜ਼ਿਆਦਾ ਹੋਵੇ। ਅੱਗੇ ਹੈਗਾ ਫਿਫਥ, ਕੋਹ ਨਾ ਚਲੀ ਬਾਬਾ ਤਿਹਾਈ ਅਖਾਣ ਦੀ ਵਰਤੋਂ, ਤਾਂ ਇਹ ਉਦੋਂ ਕਰੀ ਜਾਂਦੀ ਹੈ ਜਦੋਂ ਥੋੜ੍ਹੇ ਜਿਹੇ ਕੰਮ ਕਰਕੇ ਆਪਾਂ ਥੱਕ ਜਾਣਾ, ਈੜੀ ਆਪਸ਼ਨ ਆ ਜਾਊਗਾ। ਅੱਗੇ ਹੈਗਾ, ਛੱਜ ਤਾਂ ਬੋਲੇ ਛਾਨਣੀ ਕੀ ਬੋਲੇ ਅਖਾਣ ਦੀ ਸਹੀ ਵਰਤੋਂ, ਤਾਂ ਇਹ ਆ ਕਿ ਜਦੋਂ ਵੱਡਾ ਕਸੂਰਵਾਰ ਆ ਜਿਹੜੇ ਕਿ ਛੋਟੇ ਕਸੂਰਵਾਰ ਦਾ ਕਸੂਰ ਕੱਢੇ, ਮਤਲਬ ਕਿ ਖੁਦ ਪਹਿਲਾਂ ਹੀ ਬਹੁਤ ਜ਼ਿਆਦਾ ਗਿਲਟੀ ਹੋਵੇ, ਲੇਕਿਨ ਜਿਹੜਾ ਜਿਸਨੇ ਮਾੜੀ ਮੋਟੀ ਜਿਹੜੇ ਕਿ ਕਸੂਰ ਹੋਵੇ ਉਹਦੇ ਵਿੱਚ ਉਹਨੂੰ ਜਿਹੜੇ ਕਿ ਗਲਤ ਦੱਸਿਆ ਜਾਵੇ, ਤਾਂ ਉਸ ਸਮੇਂ ਅਖਾਣ ਵਰਤਦੇ ਹਾਂ ਆਪਾਂ। ਅੱਗੇ ਹੈਗਾ ਅਖਾਣ ਪੂਰੀ ਕਰਨੀ ਆ। ਕੁੱਤਾ ਭੌਂਕੇ ਬੱਦਲ ਗੱਜੇ, ਨਾ ਹੋ ਜਿਹੜੇ ਕਿ ਨਾ ਹੋ ਵੱਢੇ ਨਾ ਹੋ ਵੱਸੇ, ਊੜਾ ਆਪਸ਼ਨ। ਨੈਕਸਟ ਹੈਗਾ ਅਖਾਣ ਪੂਰਾ ਕਰਨਾ। ਘੜੇ ਨੂੰ ਹੱਥ ਲਾਇਆ ਸਾਰਾ ਟੱਬਰ ਤਿਹਾਇਆ। ਨੈਕਸਟ, ਹੱਥਾਂ ਬਾਝ ਕਰਾਰਿਆਂ ਵੈਰੀ ਮਿੱਤ ਨਾ ਹੋਣ, ਐੜਾ ਆਪਸ਼ਨ, ਉਹਦੇ 'ਚ ਊੜਾ ਆਪਸ਼ਨ ਸੀ। ਨੈਕਸਟ ਹੈਗਾ ਡੈਸ਼ ਪਿਆ ਜਾਣੀਏ ਜਾਂ ਡੈਸ਼ ਪਿਆ ਜਾਣੀਏ, ਇਹਦੇ ਵਿੱਚ ਆ ਜਾਊਗਾ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਐੜਾ ਆਪਸ਼ਨ, ਰਾਹ ਤੇ ਵਾਹ। ਅੱਗੇ ਹੈਗਾ ਜਦੋਂ ਬਿਨਾਂ ਖਰਚੇ ਹੀ ਕੰਮ ਸਰ ਜਾਵੇ, ਉਸ ਵੇਲੇ ਕਿਹੜਾ ਅਖਾਣ ਵਰਤਿਆ ਜਾਂਦਾ? ਤਾਂ ਇਹ ਉਦੋਂ ਵਰਤਿਆ ਜਾਂਦਾ ਜਦੋਂ ਬਿਨਾਂ ਕੁਛ ਖਰਚੇ ਹੀ ਆਪਾਂ ਨੂੰ ਵਧੀਆ ਕੰਮ ਨਾਲ ਕੰਮ ਸਰ ਜੇ ਆਪਣਾ। ਇਹ ਆਊਗਾ ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਆਵੇ, ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਆਵੇ। ਅੱਗੇ ਹੈਗਾ ਜਦੋਂ ਕੋਈ ਬੰਦਾ ਆਪੇ ਮੁਸੀਬਤ ਸਹੇੜ ਲਵੇ ਤਾਂ ਉਸਨੂੰ ਬਚਾਉਣ ਵਾਲਾ ਕੋਈ ਨਹੀਂ ਹੁੰਦਾ, ਉਸ ਵੇਲੇ ਕਿਹੜਾ ਅਖਾਣ ਵਰਤਿਆ ਜਾਂਦਾ? ਤਾਂ ਇਹਦੇ ਵਿੱਚ ਆਪਸ਼ਨ ਨਹੀਂ ਹੈਗੀ ਰਾਜੇ, ਉਹ ਅਖਾਣ ਹੈਗੀ ਆ। ਤਾਂ ਉਸ ਸਮੇਂ ਜਿਹੜੀ ਅਖਾਣ ਵਰਤੀ ਜਾਂਦੀ ਉਹ ਹੈਗੀ ਆਪੇ ਫਾਥੜੇ ਤੈਨੂੰ ਕੌਣ ਛੁਡਾਵੇ, ਇਹਦੇ ਵਿੱਚ ਆਪਸ਼ਨ ਨਹੀਂ ਹੈਗੀ ਉਹ, ਠੀਕ ਹੈ। ਅਗਲਾ ਹੈਗਾ ਜਦੋਂ ਮਾੜੀ ਚੀਜ਼ ਦੀ ਕਦਰ ਕੀਤੀ ਜਾਵੇ ਅਤੇ ਚੰਗੀ ਚੀਜ਼ ਦੀ ਬੇਕਦਰੀ, ਤਾਂ ਉਸ ਵੇਲੇ ਕਿਹੜਾ ਅਖਾਣ ਵਰਤਿਆ ਜਾਂਦਾ? ਤਾਂ ਉਸ ਸਮੇਂ ਅਸ਼ਰਫੀਆਂ ਦੀ ਲੁੱਟ ਤੇ ਕੋਲਿਆਂ 'ਤੇ ਮੋਹਰਾਂ, ਅਸ਼ਰਫੀਆਂ ਦੀ ਲੁੱਟ ਤੇ ਕੋਲਿਆਂ 'ਤੇ ਮੋਹਰਾਂ। ਅੱਗੇ ਹੈਗਾ ਜਦੋਂ ਥੋੜ੍ਹੇ ਨੁਕਸਾਨ ਨਾਲ ਬਹੁਤਾ ਨੁਕਸਾਨ ਹੋਣੋਂ ਬਚ ਜਾਵੇ ਤਾਂ ਉਸ ਵੇਲੇ ਕਿਹੜਾ ਅਖਾਣ ਵਰਤਿਆ ਜਾਂਦਾ? ਤਾਂ ਉਸ ਸਮੇਂ ਸਾਰਾ ਜਾਂਦਾ ਵੇਖੀਏ ਅੱਧਾ ਦਈਏ ਵੰਡ, ਜਦੋਂ ਥੋੜ੍ਹਾ ਜਿਹਾ ਨੁਕਸਾਨ ਨਾਲ ਬਹੁਤਾ ਨੁਕਸਾਨ ਆਪਣਾ ਬਚ ਜਾਂਦਾ। ਹਾਂਜੀ, ਇਹ ਸੀ ਤੁਹਾਡੇ ਜਿਹੜੇ ਕਿ CP third assignment sheet ਦੇ Answers. Thanks.